ਦੋਸਤੋ, ਤੁਹਾਨੂੰ ਅੱਜ ਇੱਕ ਵੀਡੀਓ ਦਿਖਾਉਣੇ ਆ ਪਿੰਡ ਮੜਾਕ ਦੇ ਵਿੱਚੋਂ, ਜਿੱਥੋਂ ਪੰਜਾਬੀ ਫਿਲਮ ਇੱਕ ਸ਼ੂਟ ਹੋਣ ਜਾ ਰਹੀ ਹੈ, ਯਾਨੀ ਕਿ ਉਹਦੀ ਸ਼ੂਟਿੰਗ ਚੱਲ ਰਹੀ ਹੈ। ਇਧਰੋਂ ਉਦਾਂ ਆਪਣੀ ਟੀਮ ਸਾਰੀ, ਜਿੱਦਾਂ ਬੱਤੀ ਵਾਲੀ ਗੱਡੀ ਹੋ ਗਈ, ਉਹ ਵੀ ਤੁਹਾਨੂੰ ਦਿਖਾਉਣੇ ਆ। ਬਾਕੀ ਸੈੱਟ ਲੱਗਿਆ ਹੋਇਆ, ਜਿੱਦਾਂ ਪ੍ਰੋਪਰ ਆਪਣੇ ਐਸਐਚਓ ਸਾਹਿਬ ਬਣੇ ਹੋਏ ਨੇ, ਵਰਦੀ ਪਾ ਕੇ ਸਟਾਰ ਲੱਗੇ ਹੋਏ ਨੇ। ਉਹਨਾਂ ਦੇ ਨਾਲ ਸਾਡੇ ਛੋਟੇ ਭਰਾ ਉਹ ਵੀ ਖੜੇ ਨੇ, ਬਲਰਾਜ ਸਿੰਘ ਖੋਸਾ ਜੀ।
ਬਲਰਾਜ ਖੋਸਾ। ਹਾਂ।
ਲੈ ਦੋਸਤੋ, ਬਲਰਾਜ ਸਿੰਘ ਖੋਸਾ। ਬਾਕੀ ਇਹਨਾਂ ਨਾਲ ਬਾਈ ਜੀ ਨਾਲ ਆਪਾਂ ਕਰਾਂਗੇ ਮੁਲਾਕਾਤ। ਜਿਹੜੀ ਫਿਲਮ ਦੀ ਸ਼ੂਟਿੰਗ ਹੋ ਰਹੀ ਹੈ ਪਿੰਡ ਮੜਾਕ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਦੋਸਤੋ ਜੈਤੋ ਪੈਂਦੀ ਹੈ। ਇੱਥੇ ਬਹੁਤ ਵਧੀਆ ਸ਼ੂਟਿੰਗ, ਉਦਾਂ ਤੁਸੀਂ ਵੇਖ ਲਓ ਕਿੱਦਾਂ ਵਧੀਆ ਬਾਈ ਨੇ ਉਦਾਂ ਜਿਹੜਾ ਜੇਲ੍ਹ ਦਾ ਸੀਨ ਬਣਾਇਆ ਹੋਇਆ, ਬੜਾ ਹੀ ਘੈਂਟ। ਬਾਕੀ ਬਾਈ ਨਾਲ ਆਪਾਂ ਕਰਾਂਗੇ ਮੁਲਾਕਾਤ, ਬਾਈ ਜੀ ਆਪਣੀਆਂ ਗੱਲਾਂ ਜਿਹੜੀਆਂ ਫਿਲਮ ਦੇ ਵਿੱਚ ਸ਼ੂਟਿੰਗ ਉਦਾਂ ਚੱਲ ਰਹੀ ਆ ਉਹਦੇ ਬਾਰੇ। ਪਰ ਤੁਹਾਨੂੰ ਮੈਂ ਝਲਕੀਆਂ ਇੱਕ ਵਾਰੀ ਦਿਖਾ ਦਿਆਂ, ਜਿੱਦਾਂ ਅਸਲਾ ਪਿਆ ਹੋਇਆ, ਆਹਾ ਜਾਣੀ ਕਿ ਉਦਾਂ ਬਣਾਇਆ, ਜਾਣੀ ਕਿ ਜਿਵੇਂ ਆਪਾਂ ਤਿਆਰ ਕਰਦੇ ਆ ਹਨਾ। ਬਾਕੀ ਤੁਹਾਨੂੰ ਇੱਧਰ ਬੱਤੀ ਵਾਲੀ ਗੱਡੀ ਵੀ ਦਿਖਾ ਦਈਏ, ਜਿਹਨੂੰ ਆਪਾਂ ਜੀਐਫਸੀ ਕਹਿੰਦੇ ਆ। ਦੋਸਤੋ, ਆ ਉਦੋਂ ਲੱਗੀ ਹੋਈ ਹੈ, ਜਾਣੀ ਕਿ ਫਿਲਮ ਦੀ ਸ਼ੂਟਿੰਗ ਇੱਥੇ ਚੱਲ ਰਹੀ ਆ। ਇਹ ਪਿੰਡ ਮੜਾਕ ਦੇ ਸੀਨ ਨੇ। ਸੋ ਬਾਈ ਜੀ ਨਾਲ ਆਪਾਂ, ਖੋਸਾ ਜੀ ਨਾਲ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ? ਵਧੀਆ ਜੀ?
ਹਾਂ ਹਾਂ, ਠੀਕ ਹੈ ਬਾਈ ਜੀ।
ਤੇ ਆਪਣੀ ਜੀ ਕਿਹੜੀ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ ਪਿੰਡ ਮੜਾਕ ਦੇ ਵਿੱਚ?
ਇਹ ਜੀਤਾ ਮੂਵੀ ਹੈ ਜੀ।
ਜੀਤਾ ਮੂਵੀ।
ਹੂੰ।
ਇਹਦੇ ਵਿੱਚ ਯਾਨੀ ਕਿ ਜਿਹੜਾ ਮੇਨ ਐਕਟਰ ਹੈ ਉਹ ਕੌਣ ਆ ਜੀ?
ਉਹ ਜੀ ਰੇਸ਼ਮ ਸਿੰਘ ਮੜਾਕ ਆ ਜੀ।
ਅੱਛਾ, ਰੇਸ਼ਮ ਸਿੰਘ ਮੜਾਕ।
ਮੜਾਕ।
ਯਾਨੀ ਕਿ ਮੇਨ ਜਿਹੜੇ ਰੋਲ ਅਦਾ ਕਰ ਰਹੇ ਨੇ ਰੇਸ਼ਮ ਸਿੰਘ ਮੜਾਕ ਜੀ।
ਨੂੰ ਕੁਰਸੀ ਲੈ ਕੇ ਦੇ।
ਹਾਂ, ਲਓ ਜੀ ਦੋਸਤੋ, ਇੱਧਰ ਤੁਹਾਨੂੰ ਸਾਰੇ ਸੀਨ ਅਸੀਂ ਦਿਖਾਵਾਂਗੇ। ਆਪਣੇ ਨਾਲ ਨੇ ਖੋਸਾ ਸਿੰਘ ਜੀ, ਬਾਕੀ ਬਲਰਾਜ ਸਿੰਘ ਖੋਸਾ।
ਬਲਰਾਜ ਖੋਸਾ। ਆਜੋ ਬੈਠੋ ਜੀ।
ਤੇ ਠੀਕ ਹੈ, ਅੱਛਾ ਜੀ।
ਜੋ ਵੀ ਸਵਾਲ।
ਹਾਂਜੀ ਖੋਸਾ ਸਾਹਿਬ ਜੀ, ਇੱਕ ਸਾਨੂੰ ਦੱਸੋ, ਜਿੱਦਾਂ ਆਪਾਂ ਗੱਡੀ ਹੈ ਬੱਤੀ ਵਾਲੀ, ਉਹ ਵੀ ਆਪਾਂ ਨਾਲ ਐਡ ਕੀਤੀ ਹੋਈ ਹੈ। ਇੱਕ ਜਿਹੜਾ ਆਹ ਪ੍ਰੋਸੈਸ ਤੁਸੀਂ ਬਣਾਇਆ ਹੈ ਪਿੰਡ ਮੜਾਕ ਦੇ ਵਿੱਚ, ਤੇ ਇਹ ਕਿੱਦਾਂ ਲੱਗਿਆ ਤੁਹਾਨੂੰ ਜੀ? ਜਿਹੜਾ ਉਦਾਂ ਮੈਂ ਦਰਸ਼ਕ ਵੀਰਾਂ ਨੂੰ ਦਿਖਾ ਦਿਆਂ, ਜਿਹੜਾ ਆਪਾਂ ਦੋਸਤੋ ਜੇਲ੍ਹ ਦਾ ਸੀਨ ਯਾਨੀ ਕਿ ਇੱਥੇ ਦਿਖਾਇਆ ਹੈ। ਹਾਂਜੀ, ਥਾਣੇ ਦਾ ਜੀ। ਹਾਂ, ਥਾਣੇ ਦਾ ਸੀਨ ਵਿਖਾਇਆ ਉਦਾਂ ਆਪਾਂ ਹਨਾ, ਤੇ ਬਹੁਤ ਵਧੀਆ ਯਾਨੀ ਕਿ ਝਲਕੀ ਉਦਾਂ ਹਨਾ ਤੁਹਾਨੂੰ ਦਿਖਾਵਾਂਗੇ ਦੋਸਤੋ। ਬਾਕੀ ਆਪਾਂ ਬਾਈ ਖੋਸਾ ਜੀ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਹੁਣ ਸਾਨੂੰ ਦੱਸੋ ਜੀ, ਆਪਣੀਆਂ ਕਿੰਨੀਆਂ ਟੀਮਾਂ ਤੇ ਕਿੰਨੇ ਬੰਦੇ ਕੰਮ ਕਰ ਰਹੇ ਜੀ ਇਸ ਫਿਲਮ ਤੇ, ਜੀਤਾ ਤੇ?
ਇਹਦੇ ਚ ਹੋਣਗੇ ਵੀਹ ਬਾਈ ਬੰਦੇ ਆ ਜੀ।
ਅੱਛਾ ਜੀ।
ਤੇ ਇੱਕ ਤੁਹਾਡਾ ਫਿਲਮੀ ਅਦਾਕਾਰ ਬਲਰਾਜ ਖੋਸਾ।
ਬਲਰਾਜ ਖੋਸਾ ਜੀ।
ਹਾਂ ਜੀ, ਮੇਰੀ ਪਹਿਲੀ ਫਿਲਮ ਹੈ ਪੁੱਤ ਸਰਦਾਰਾਂ ਦੇ ਵਿੱਚ।
ਅੱਛਾ ਜੀ।
ਗੁੱਗੂ ਗਿੱਲ ਨਾਲ ਕੰਮ ਕਰਿਆ।
ਠੀਕ ਹੈ ਜੀ।
ਹੋਰ ਕਾਫੀ ਫਿਲਮਾਂ 'ਚ ਉਹਨਾਂ ਦਾ ਡਬਲ ਬਾਡੀ ਹੁੰਦਾ ਸੀਗਾ।
ਠੀਕ ਹੈ ਜੀ।
ਫਿਰ ਰਾਜਾ ਸਿੱਧੂ, ਮਨਮੋਹਨ ਸਿੱਧੂ, ਮਿਸ ਪੂਜਾ, ਧੀਰਾ ਬਰਾੜ, ਇਹਨਾਂ ਦੀਆਂ ਐਲਬਮਾਂ 'ਚ ਵੀ ਮੈਂ ਕੰਮ ਕਰਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਮੇਰਾ ਐਸਐਚਓ ਦਾ ਕਰੈਕਟਰ ਹੈ ਇਹਦੇ 'ਚ।
ਅੱਛਾ, ਠੀਕ ਹੈ ਜੀ।
ਤੇ ਦੂਜਾ ਮੈਂ ਦੁਨੀਆ ਹਰ ਇੱਕ ਬੰਦੇ ਨੂੰ ਸੁਝਾਅ ਦੇਣਾ ਚਾਹੁੰਦਾ ਵੀ ਅੱਜ ਕੱਲ ਜੋ ਮੌਤਾਂ ਹੋ ਰਹੀਆਂ, ਚਿੱਟਾ ਪੀ ਕੇ, ਗੋਲੀਆਂ ਟੀਕਾ ਲਾ ਕੇ, ਜੇ ਇਹ ਗਲਤ ਆ ਗੱਲ, ਇਹ ਛੇਵਾਂ ਦਰਿਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਮਾਵਾਂ ਦੇ ਪੁੱਤ ਵਿਛੜ ਜਾਂਦੇ ਆ, ਬੱਚੇ ਵਿਛੜ ਜਾਂਦੇ, ਉਹ ਆਪ ਤਾਂ ਮਰ ਜਾਂਦੇ ਆ।
ਠੀਕ ਹੈ ਜੀ।
ਇਹ ਬੰਦ ਕਰਨਾ ਚਾਹੀਦਾ।
ਠੀਕ ਹੈ ਜੀ।
ਛੇਵਾਂ ਦਰਿਆ ਤੋਂ ਦੂਰ ਰਹੋ।
ਠੀਕ ਹੈ। ਠੀਕ ਹੈ ਜੀ।
ਫਿਲਮਾਂ 'ਚ ਕੰਮ ਕਰੋ, ਘੋੜੇ ਰੱਖ ਲਓ, ਬੱਕਰੀਆਂ ਰੱਖ ਲਓ, ਪੂਰਾ ਜੋ ਵੀ ਕੁਝ ਕਰਨਾ, ਪਰ ਨਸ਼ੇ ਦੇ ਨੇੜੇ ਨਾ ਆਓ।
ਠੀਕ ਹੈ ਜੀ।
ਇਹੀ ਮੇਰਾ ਸੁਝਾਅ ਜੀ।
ਠੀਕ ਹੈ ਜੀ।
ਜਿਵੇਂ ਦਾਰਾ ਸਿੰਘ ਆ, ਗੁੱਗੂ ਗਿੱਲ, ਧਰਮਿੰਦਰ ਆ, ਇਹਨਾਂ ਨੂੰ ਨਾਂ ਰੋਸ਼ਨ ਕਰੋ।
ਠੀਕ ਹੈ ਜੀ।
ਹਾਂਜੀ, ਹੋਰ ਸਵਾਲ ਦੱਸੋ ਜੀ।
ਤੇ ਇੱਕ ਸਵਾਲ ਤੁਹਾਨੂੰ ਇਹ ਵੀ ਸਾਡੇ ਮੜਾਕ ਪਿੰਡ ਦੇ ਵਿੱਚ ਆ ਕੇ ਤੁਹਾਨੂੰ ਕਿੱਦਾਂ ਲੱਗਿਆ?
ਸਾਨੂੰ ਆਪਦਾ ਘਰ ਲੱਗ ਰਿਹਾ ਜੀ, ਆਪਦਾ ਪਿੰਡ।
ਆਪ ਦਾ ਪਿੰਡ ਹੈ।
ਹਾਂਜੀ।
ਜਾਣੀ ਕਿ ਮੈਂ ਅੱਜ ਛੋਟਾ ਜਿਹਾ ਨਿਮਾਣਾ ਜਿਹਾ ਇੱਕ, ਕਿਉਂਕਿ ਚੈਨਲ ਆਪਾਂ ਚਲਾਇਆ ਵੀ ਸ਼- ਮੈਂ ਛੋਟਾ ਤੁਹਾਡਾ ਭਰਾ ਹਨਾ।
ਆ ਕੀ ਕੀ ਚੈਨਲ ਦਾ ਨਾਂ ਜੀ?
ਆਪਣੇ ਜੀ Angrej BrAr ਆ ਜੀ।
Angrej BrAr ਜੀ, ਬਹੁਤ ਬਹੁਤ ਧੰਨਵਾਦ ਜਿਹੜਾ ਨੇ ਤੁਸੀਂ ਕੀਮਤੀ ਵਕਤ ਕੱਢਿਆ ਸਾਡੇ ਲਈ।
ਅੱਛਾ ਜੀ। ਠੀਕ ਹੈ ਜੀ।
ਬਹੁਤ ਹੀ ਸੋਹਣੀ ਗੱਲ ਆ।
ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਇੰਨੀਆਂ ਫਿਲਮਾਂ ਕਰਕੇ ਸਾਡੇ ਮੜਾਕ ਦੇ ਵਿੱਚ ਆ ਕੇ, ਜਾਣੀ ਕਿ ਉਦਾਂ ਤੁਸੀਂ ਫਿਲਮ ਬਣਾ ਰਹੇ ਹੋ, ਨਾਲ ਸਾਡੇ ਰੇਸ਼ਮ ਜੀ ਜਿਹੜੇ ਮੇਨ ਹੀਰੋ ਨੇ, ਤੇ ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਿਲ ਤੋਂ, ਕਿਉਂਕਿ ਅਸੀਂ ਤਾਂ ਲਗਾਤਾਰ ਕਿਉਂਕਿ ਇਹੀ ਕਹਿੰਦੇ ਵੀ ਜਿਹੜੇ ਨੌਜਵਾਨ ਆਪਣੇ ਆਪਣੇ ਕਿੱਤੇ ਨਾਲ, ਆਪਣੀ ਜਨਮ ਭੂਮੀ ਦੇ ਨਾਲ ਹਨਾ, ਆਪਣੇ ਵਿਰਸੇ ਨਾਲ, ਵਿਰਾਸਤ ਨਾਲ ਜੁੜਨ ਹਨਾ।
ਹਾਂ ਹਾਂ ਹਾਂਜੀ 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 thank you. ਹਾਂ ਹਾਂ ਹਾਂਜੀ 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 ਹਾਂਜੀ।
ਸਾਡੀ ਲਗਾਤਾਰ ਇਹੀ ਜ਼ੋਰਦਾਰ ਅਪੀਲ ਆ ਹਨਾ।
ਨਹੀਂ, ਇਹ ਸਾਰਾ ਧੰਨ ਭਾਗ ਸਾਰੇ ਮੜਾਕ ਪਿੰਡ ਦਾ, ਜਿਨ੍ਹਾਂ ਨੇ ਸਾਨੂੰ ਇੱਥੋਂ ਯੋਗ ਸਮਝਿਆ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਤੇ ਮੇਰੀ ਮੇਰਾ ਖਿਆਲ ਪੰਜਵੀਂ ਛੇਵੀਂ ਫਿਲਮ ਆ ਇਹਦੇ ਨਾਲ, ਆਪਣੇ ਮ- ਬਾਈ ਨਾਲ, ਰੇਸ਼ਮ ਨਾਲ।
ਹਾਂਜੀ। ਠੀਕ ਹੈ ਜੀ।
ਪਹਿਲਾਂ ਮੈਂ ਹਰ ਇੱਕ ਵਿਲਨ ਦਾ ਕਰੈਕਟਰ ਕਰ ਰਿਹਾ ਹੁੰਦਾ ਚਾਦਰੇ ਕੁੜਤੇ 'ਚ, ਫਿਰ ਸਾਈਡ ਹੀਰੋ ਦਾ ਕਰਿਆ, ਅਮ, ਇੱਕ 'ਚ ਮੰਤਰੀ ਦੇ ਗਨਮੈਨ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਕਾਫੀ ਵਧੀਆ ਮੈਂ ਇਹਨਾਂ ਨਾਲ ਕੰਮ ਕਰਿਆ, ਬੜੇ ਹੀ ਅੱਛੇ ਆਦਮੀ ਆ।
ਠੀਕ ਹੈ ਜੀ।
ਤੇ ਬੜਾ ਚੰਗਾ ਲੱਗਦਾ ਜਦੋਂ ਅਸੀਂ ਮੜਾਕ ਪਿੰਡ ਆਉਂਦੇ ਆ, ਸਾਨੂੰ ਐਂ ਲੱਗ ਰਿਹਾ ਵੀ ਅਸੀਂ ਆਪਦੇ ਘਰੇ ਜਾ ਰਹੇ ਆ, ਆਪਦਾ ਪਿੰਡ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਇੱਕ ਜੀ ਤੁਹਾਨੂੰ ਬੇਨਤੀ ਇੱਕ ਹੋਰ ਆ ਵੀ ਤੁਹਾਡੇ ਤੋਂ ਇੱਕ ਪੁੱਛਣਾ ਚਾਹੁੰਦੇ ਅਸੀਂ, ਜਿੱਦਾਂ ਤੁਸੀਂ ਫਿਲਮ ਬਣਾ ਰਹੇ ਸੀ ਨਾ, ਪਰਸੋਂ ਮੈਂ ਸੀਨ ਵੇਖਿਆ ਤੁਹਾਡਾ, ਕੱਲ ਵੀ ਵੇਖਿਆ, ਵੀ ਜਿੱਦਾਂ ਲੋਕਾਂ ਦਾ ਇਕੱਠ ਹੈ, ਲੋਕ ਕੋਠਿਆਂ ਤੇ ਖੜੇ ਹੁੰਦੇ ਆ, ਆਸੇ-ਪਾਸੇ ਵੇਂਹਦੇ ਆ ਵੀ ਕੋਈ ਇਧਰੋਂ ਆ ਗਿਆ, ਕੋਈ ਉਧਰੋਂ ਆ ਗਿਆ ਹਨਾ, ਵੀ ਉਦਾਂ ਇਕੱਠ ਵੱਠ ਹੁੰਦਾ ਹਨਾ, ਤੇ ਤੁਹਾਨੂੰ ਉਦਾਂ ਕੋਈ ਡਾਊਟ ਜਾਂ ਨਹੀਂ ਲੱਗਦਾ ਵੀ ਕਹਿਣ ਤੋਂ ਭਾਵ ਵੀ ਆਪਾਂ ਇੰਨੇ ਇਕੱਠ ਦੇ ਵਿੱਚ ਬੋਲਦੇ ਆ ਜਾਂ ਕੋਈ?
ਹਾਂਜੀ। ਹਾਂ ਹਾਂਜੀ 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 ਹਾਂ ਹਾਂਜੀ ਹਾਂ ਹਾਂ। ਨਹੀਂ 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 ਨਾ ਨਾ ਨਾ, ਕਿਸੇ ਪ੍ਰਕਾਰ ਦਾ ਨਹੀਂ, ਕੋਈ ਚੱਕਰ ਹੀ ਨਹੀਂ ਹੁੰਦਾ।
ਅੱਛਾ,
ਅਸੀਂ ਤਾਂ ਇਹ ਸੋਚਦੇ ਆ ਵੀ ਕੈਮਰਾ ਤੇ ਅਸੀਂ ਆ ਇਕੱਲੇ, ਸਾਨੂੰ ਇਹ ਜੀ ਦਿੱਕਤ ਨਹੀਂ ਆਉਂਦੀ ਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਦੂਜੀ ਮੇਰਾ ਪਰਸੋਂ ਸ਼ਾਟ ਹੋ ਰਿਹਾ ਸੀਗਾ, ਲੋਕੀ ਸੱਚਮੁੱਚ ਹੀ ਕੰਧਾਂ ਤੇ ਚੜ ਗਏ।
ਅੱਛਾ ਜੀ।
ਉਹਨਾਂ ਨੇ ਅਗਰ ਹੂਟਰ ਵੱਜਦਾ ਸੀਗਾ, ਨਾਲ ਮੇਰੇ ਜਵਾਨ ਸੀਗੇ, ਤੇ ਹੂਟਰ ਛੱਡਿਆ ਜਦੋਂ ਤੇ ਮੋੜਾ ਮਾੜਾ ਤੇ ਤੁਹਾਡੇ ਆ ਹੋ ਗਿਆ।
ਹਾਂ। ਅੱਛਾ ਜੀ। ਅੱਛਾ ਜੀ।
ਕਿਉਂ ਇੱਕ ਤਾਂ ਬਾਹਰ ਦੀ ਪਿਸਤੌਲ ਪਾਇਆ ਸੀਗਾ, ਜੋ ਆ ਲੱਗਾ ਵੀ ਯਾਰ ਭਾਂ ਸੱਚਮੁੱਚ ਹੀ ਉਹੀ ਟਾਈਮ ਆ ਗਿਆ ਖਾੜ ਕੂ।
ਅੱਛਾ ਜੀ।
ਹਾਂ, ਜਿਨ੍ਹਾਂ ਨੂੰ ਮੈਂ ਫੜ ਕੇ ਲਗਿਆ ਨਾ ਤੇ ਉਹ ਹਲੇ ਦੱਸਿਆ ਨਹੀਂ ਸੀ, ਉਹ ਆ ਥਰ ਥਰ ਕੰਬਣ ਲੱਗ ਕੇ।
ਹਾਂ, ਨਹੀਂ ਦੋਸਤੋ, ਹੂੰ
ਬਾਅਦ ਚ ਉਹਨੂੰ ਦੱਸਿਆ, ਮੈਂ ਕਿਹਾ ਫਿਲਮ ਦਾ ਸ਼ੂਟ ਆ, ਡਰਨਾ ਜਾਈ।
ਡਰਨਾ ਨਹੀਂ, ਸਹੀ ਗੱਲ ਆ, ਉਦਾਂ ਸ਼ੂਟ ਆ ਨਾ। ਵੀ ਕਹਿਣ ਤੋਂ ਭਾਵ ਦੋਸਤੋ, ਤੁਸੀਂ ਵੇਖੋ ਬਾਈ ਜੀ ਨਾਲ ਆਪਾਂ ਨੂੰ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਹਨਾ, ਖੋਸਾ ਸਾਹਿਬ ਜੀ ਨਾਲ।
ਹਾਂਜੀ ਹਾਂਜੀ,
ਤੇ ਜਿਹੜੇ ਸ਼ੂਟ ਹੁੰਦੇ ਆ ਉਦਾਂ ਹੀ ਹਨਾ, ਤੁਸੀਂ ਇਹਨਾਂ ਨੂੰ ਆਉਣ ਨਾ ਸਮਝਿਆ ਕਰੋ ਜਿੱਦਾਂ ਆਪਾਂ ਫਿਲਮ ਵੇਹਨੇ ਯਾਰ ਅਸਲੀਅਤ ਹਨਾ। ਇਹ ਲੋਕਾਂ ਨੂੰ ਕਹਿਣ ਤੋਂ ਭਾਵ ਇੱਕ ਸਿੱਖਿਆ ਦਿੱਤੀ ਜਾਂਦੀ ਹੈ, ਜਾਣੀ ਕਿ ਉਹਦੇ ਵਿੱਚ ਸਿੱਖਣ ਨੂੰ ਮਿਲਦਾ ਹੈ ਸੁਝਾਅ, ਮੈਸੇਜ।
ਸਿੱਖਿਆ, ਸੁਝਾਵ, ਮੈਸੇਜ, ਮੈਸੇਜ ਆ।
ਹਾਂ ਬਈ, ਜਾਣੀ ਕਿ ਆਪਾਂ ਜਿਹੜੀਆਂ ਗਲਤ ਚੀਜ਼ਾਂ ਹੈ ਉਹਦੇ ਵੱਲ ਆਪਾਂ ਨਾ ਜਾਈਏ ਹਨਾ।
ਹਾਂ, ਨਾ ਨਾ ਨਾ, ਹਾਂ ਹਾਂ,
ਬਈ ਵੇਖੋ ਇਹਦੇ ਨਾਲ ਹਾਲਾਤ ਕੀ ਬਣ ਜਾਂਦੇ ਆ, ਕੀ ਕੁਛ ਹੋ ਜਾਂਦਾ, ਪਰਿਵਾਰ ਬਰਬਾਦ ਹੋ ਜਾਂਦਾ ਹੈ।
ਬਰਬਾਦ ਬਰਬਾਦ।
ਹਾਂ, ਬਰਬਾਦ।
ਹਾਂ,
ਇਹ ਮੈਸੇਜ ਆ ਦੋਸਤੋ। ਤੇ ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਜਿਹੜਾ ਸਾਡਾ ਪੇਜ ਹੈ Angrej BrAr, ਉਹਨੂੰ ਤੁਸੀਂ ਫੋਲੋ ਕਰ ਲੈਣਾ ਹੈ।
ਮੇਰੇ
ਬਾਕੀ ਵੀਡੀਓ ਅਸੀਂ ਲਗਾਤਾਰ ਪਾਉਂਦੇ ਰਵਾਂਗੇ ਕਿਉਂਕਿ ਇਹ ਸ਼ੂਟਿੰਗ ਲਗਾਤਾਰ ਚੱਲਣੀ ਹੈ। ਬਾਕੀ ਤੁਹਾਨੂੰ ਜਿਹੜੀ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ੂਟ ਵੀ ਵਿਖਾਵਾਂਗੇ ਕਿੱਦਾਂ ਕਰਦੇ ਆ।
ਬਿਲਕੁਲ ਜੀ, ਹਾਂਜੀ,
ਤੇ ਤੁਹਾਡਾ ਜੀ ਧੰਨਵਾਦ ਬਹੁਤ ਬਹੁਤ ਸਾਡੇ ਨਗਰ ਮੜਾਕ ਵੱਲੋਂ।
ਸਤਿ ਸ੍ਰੀ ਅਕਾਲ ਜੀ,
ਹਾਂ, ਸਤਿ ਸ੍ਰੀ ਅਕਾਲ ਜੀ, ਸ਼ੁਕਰੀਆ।
Thank you.